ਇਹ ਸਰੀਰ ਜਿਹੜਾ ਨਾ ਸਾਡੀ ਆਤਮਾ ਨੂੰ ਇੱਕ ਸਵਾਰੀ ਰੂਪ 'ਚ ਦਿੱਤਾ। ਸਾਡਾ ਬੱਚਾ ਜਿੱਦ ਕਰਦਾ, ਆਪਾਂ ਕਹਿੰਦੇ ਜਾਓ ਦੋ ਕਿਲੋ ਖੰਡ ਲੈ ਕੇ ਆਈ, ਉਹ ਕਹਿੰਦਾ ਦਓ ਐਕਟਿਵਾ ਦੀ ਚਾਬੀ। ਆਪਾਂ ਕਹਿੰਦੇ ਜਾ ਵੀ ਉਦੋਂ ਕਦੋਂ ਸੀਮਿੰਟ ਦਾ ਤੋੜਾ ਧਰ ਲਿਆ, ਕਹਿੰਦਾ ਜੀ ਦਓ ਬਾਈਕ ਦੀ ਚਾਬੀ, ਮੈਂ ਜਾਵਾਂ ਕਾਹਦੇ ਤੇ, ਮੈਂ ਤੁਰ ਕੇ ਥੋੜ੍ਹਾ ਜਾਣਾ। ਜਦੋਂ ਸਤਿਗੁਰੂ ਜੀ ਨੇ ਸਾਡੀ ਆਤਮਾ ਨੂੰ ਇਸ ਸੰਸਾਰ ਵਿੱਚ ਭੇਜਿਆ, ਸਾਡੀ ਆਤਮਾ ਨੇ ਵੀ ਆਖਿਆ ਦਓ ਜੀ ਇੱਕ ਸਰੀਰ ਤੇ ਦਓ ਮੈਨੂੰ, ਕਿਹੜਾ ਦਿੰਦੇ ਜੀ। ਆਤਮਾ ਨੂੰ ਹੁਕਮ ਹੋਇਆ ਚੱਲ ਵੀ ਸੰਸਾਰ 'ਚ ਜਾ ਕੇ ਸੰਸਾਰ ਦਾ ਤਮਾਸ਼ਾ ਦੇਖ ਇੱਕ ਵਾਰ। ਤੇ ਆਤਮਾ ਨੇ ਫਰਮਾਇਸ਼ ਕੀਤੀ, ਪਾਤਸ਼ਾਹ ਹੇ ਅਕਾਲ ਪੁਰਖ ਵਾਹਿਗੁਰੂ, ਹੇ ਖੁਦਾ ਅੱਲਾਹ ਤਾਲਾ ਜੀ, ਫਿਰ ਮੈਨੂੰ ਸਰੀਰ ਤੇ ਦਿਓ ਕੋਈ। ਜਿੱਦਾਂ ਬੱਚਾ ਕਹਿੰਦਾ ਮੈਨੂੰ ਕੋਈ ਜਾਣ ਨੂੰ ਦਿਓ ਸਹੀ, ਚਾਬੀ ਤੁਸੀਂ ਦਿੰਦੇ ਨਹੀਂ ਤੇ ਕਹਿੰਦੇ ਤੋੜਾ ਸੀਮਿੰਟ ਦਾ ਰੱਖ ਲਿਆ ਵਾ, ਮੈਂ ਕਾਹਤੇ ਲਿਆਵਾਂ, ਸਿਰ ਤੇ ਕਿੱਦਾਂ ਲੈ ਕੇ ਆਵਾਂ, ਚਾਬੀ ਤੁਸੀਂ ਮੈਨੂੰ ਦਿੰਦੇ ਨਹੀਂ ਤੇ ਕਹਿੰਦੇ ਵੀ ਸ਼ਹਿਰ ਦਾ ਗੇੜਾ ਲਾਇਆ, ਗੱਡੀ ਦੀ ਚਾਬੀ ਦਿਓ। ਸਤਿਗੁਰੂ ਜੀ ਅਕਾਲ ਪੁਰਖ ਵਾਹਿਗੁਰੂ ਜੀ ਨੇ ਦੇਖਿਆ ਆਤਮਾ ਨੇ ਸੰਸਾਰ ਵਿੱਚ ਭੇਜਣਾ ਹੈ, ਇਹਨੂੰ ਇੱਕ ਸਰੀਰ ਇੱਕ ਬਾਡੀ ਦੇਣੀ ਹੈ ਤੇ ਉਹ ਆਹ ਵਾਲੀ ਦੇ ਦਿੱਤੀ। ਸਾਡੀ ਆਤਮਾ ਨੂੰ ਇਹਦੇ ਉੱਤੇ ਸਵਾਰ ਕਰਾਤਾ ਵੀ ਲੈ ਤੈਨੂੰ ਹੁਣ ਇਹਦੇ ਇਹ ਸਰੀਰ ਦੇਤਾ ਹੀ, ਉਹ ਇਹਨੂੰ ਘੋੜੀ ਵਾਂਗ ਵਰਤੀ। ਘੋੜੀ ਦਾ ਮਤਲਬ ਹੈ ਇੱਕ ਥਾਂ ਤੋਂ ਦੂਜੀ ਥਾਂ ਜਾਣ ਦਾ ਇੱਕ ਸਾਧਨ। ਤੈਨੂੰ ਸੰਸਾਰ 'ਚ ਭੇਜਣ ਲੱਗਾ ਹਾਂ, ਸੰਸਾਰ ਵਿੱਚ ਜਾ ਕੇ ਵਾਪਸ ਮੇਰੇ ਦੇਸ਼ ਤੱਕ ਆਉਣ ਦੇ ਲਈ, ਨਿਰੰਕਾਰ ਦੇ ਦੇਸ਼ ਤੱਕ ਪਹੁੰਚਣ ਦੇ ਲਈ ਇਹ ਇੱਕ ਸਾਧਨ ਹੈ, ਇਹ ਬਾਡੀ। ਅਸੀਂ ਕੀ ਕੀਤਾ, ਭੇਜਿਆ ਤਾਂ ਬਾਈਕ ਦੇ ਕੇ ਦੋ ਕਿਲੋ ਚਾਰ ਕਿਲੋ ਖੰਡ ਲੈਣ ਸੀ। ਅਸੀਂ ਕੀ ਕੀਤਾ ਵੀ ਖੰਡ ਲੈਣੀ ਜਾਂ ਨਹੀਂ ਲੈਣੀ ਇਹ ਤੇ ਬਾਅਦ ਦੀ ਗੱਲ ਆ, ਤੇ ਪਹਿਲਾਂ ਉੱਥੇ ਪਹੁੰਚੇ ਜਿੱਥੋਂ ਖਾਣ ਲਈ ਨਸ਼ੀਲੀਆਂ ਚੀਜ਼ਾਂ ਮਿਲਦੀਆਂ। ਇੱਦਾਂ ਹੀ ਕੀਤਾ ਨਾ ਆਪਾਂ। ਇਸ ਘੋੜੀ ਤੇ, ਇਸ ਸਰੀਰ ਤੇ ਆਤਮਾ ਨੂੰ ਸਵਾਰ ਕਰਕੇ ਅੰਮ੍ਰਿਤ ਵੇਲੇ ਉਠਾ ਕੇ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਸੀ। ਪਰ ਕਰੀਏ ਕੀ, ਇਹ ਘੋੜੀ, ਇਹ ਸਰੀਰ, ਇਹ ਸਾਧਨ ਅਸੀਂ ਸ਼ਾਮ ਨੂੰ ਠੇਕੇ ਤੋਂ ਹੀ ਨਹੀਂ ਕੱਢਿਆ ਤੇ ਸਵੇਰੇ ਗੁਰਦੁਆਰੇ ਜਾਣ ਜੋਗਾ ਹੀ ਨਹੀਂ ਰਿਹਾ। ਇਸ ਘੋੜੀ ਨੂੰ ਆਹਰੇ ਲਾਉਣਾ ਸੀ, ਚੱਲ ਬਈ ਚੱਲ, ਜਿਸ ਖੁਦਾ ਨੇ, ਜਿਸ ਵਾਹਿਗੁਰੂ ਨੇ ਇਸ ਸਰੀਰ ਤੇ ਤੈਨੂੰ ਚੜ੍ਹਾਇਆ, ਚੱਕ ਬਈ ਕੋਈ ਰੱਬ ਦੀ ਗੱਲ ਕਰ, ਰਾਮ ਦੀ, ਰਹੀਮ ਦੀ, ਖੁਦਾ ਦੀ ਬਾਣੀ ਪੜ੍ਹ। ਅਸੀਂ ਇਹਨੂੰ ਬਾਣੀ ਪੜ੍ਹਨ ਵੱਲ ਘੱਟ ਤੇ ਚੁਗਲੀਆਂ ਕਰਨ ਵੱਲ ਜ਼ਿਆਦਾ ਲਾਇਆ। ਇਸੇ ਕਰਕੇ ਸਾਡਾ ਇਹ ਸਰੀਰ ਉਹ ਆਪਣਾ ਕੰਮ ਪੂਰਾ ਕਰ ਹੀ ਨਹੀਂ ਸਕਿਆ।